ਤੇ ਜੇ ਮੇਰੀ ਸੁਰਤ ਦੇ ਵਿੱਚ ਤੇਰਾ ਧਿਆਨ ਨਹੀਂ ਨਾ ਆਇਆ, ਤੇ ਸੱਚ ਜਾਣਿਓ ਭਾਗਾਂ ਵਾਲਿਓ, ਫਿਰ ਆਇਆ ਹੋਇਆ ਸਤਿਗੁਰ ਜੀ ਕਹਿੰਦੇ ਨੇ ਨਾ, ਕਹਿੰਦੇ ਕੱਲਰ ਕੇਰੀ ਛੱਪਰੀ ਕਊਆ ਮਲ ਮਲ ਨਾਏ, ਮਨ ਤਨ ਮੈਲਾ ਅਵਗਣੀ ਚਿੰਝ ਭਰੀ ਗੰਦੀ ਆਵੇ। ਕਹਿੰਦੇ ਜਿੰਨਾ ਮਰਜੀ ਨਹਾ ਲਵੇ ਕਾਂ, ਕਹਿੰਦੇ ਪਰ ਹੋਵੇਗਾ ਕੀ, ਉਹਦੀ ਉਹਦਾ ਸੁਭਾਅ ਇਦਾਂ ਦਾ ਹੈ, ਉਹ ਮੱਖਣ ਦੇ ਅੰਦਰ ਵੀ ਚੁੰਝ ਮਾਰ ਲੈਂਦਾ ਹੈ ਤੇ ਉਹ ਗਲੀਆਂ ਨਾਲੀਆਂ ਦੇ ਵਿੱਚ ਵੀ ਚੁੰਝ ਮਾਰ ਲੈਂਦਾ। ਜਿੱਦਾਂ ਜਿੱਥੇ ਜਿੱਥੇ ਉਹ ਚੁੰਝ ਜਿੱਦਾਂ ਜਿੱਦਾਂ ਦੇ ਚੋਗ ਚ ਮਾਰੇਗਾ, ਕਹਿੰਦੇ ਉਦਾਂ ਉਦਾਂ ਦਾ ਸਵਾਦ ਉਹਦੇ ਅੰਦਰ ਜਾਵੇਗਾ। ਹੁਣ ਭਾਗਾਂ ਵਾਲਿਓ, ਡਿਪੈਂਡ ਸਾਡੇ ਤੇ ਕਰਦਾ ਹੈ। gurbani ਦੇ ਅੰਦਰ ਅਨੇਕਾਂ ਪਸ਼ੂ ਪੰਛੀਆਂ ਦੀਆਂ ਉਦਾਹਰਨਾਂ ਦੇ ਕੇ ਸਮਝਾਇਆ ਮਨੁੱਖ ਨੂੰ ਹੈ, ਸਮਝਣਾ ਮਨੁੱਖ ਨੇ ਹੈ। ਕਾਰਨ ਮਨੁੱਖ ਕੋਲ ਵਿਵੇਕ ਬੁੱਧ ਹੈ, ਚੰਗੇ ਮਾੜੇ ਦੀ ਇਹ ਪਹਿਚਾਣ ਕਰ ਸਕਦਾ ਹੈ ਵੀ ਚੰਗਾ ਕੀ ਹੈ ਤੇ ਮਾੜਾ ਕੀ ਹੈ। ਸਮਝਣਾ ਅਸੀਂ ਹੈ ਵੀ ਸਾਡੇ ਵਾਸਤੇ ਕਿਹੜੀ ਚੀਜ਼ ਚੰਗੀ ਹੈ ਤੇ ਕਿਹੜੀ ਚੀਜ਼ ਮਾੜੀ ਹੈ। ਜੇ ਮਾਫ ਕਰਿਓ, ਬੰਦਾ ਇਨਸਾਨ ਹੋ ਕੇ ਵੀ ਨਹੀਂ ਸਮਝ ਪਾਇਆ ਤੇ ਫਿਰ ਸਾਡਾ ਜਿਹੜਾ ਜੀਵਨ ਹੈ ਨਾ, ਉਹ ਪਸ਼ੂਆਂ ਤੋਂ ਵੀ ਜ਼ਿਆਦਾ ਮਾੜਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨਾ ਕਰਤੂਤ ਪਸ਼ੂ ਕੀ ਮਾਨਸ ਜਾਤ, ਕਹਿੰਦੇ ਫਰਕ ਕੋਈ ਵੀ ਨਹੀਂ ਹੈ। ਉਹਦੇ ਕੋਲ ਬੁੱਧ ਨਹੀਂ ਹੈ, ਉਹ ਤਾਂ ਇਦਾਂ ਦੇ ਕੰਮ ਕਰਦਾ ਹੈ, ਤੇਰੇ ਕੋਲ ਬੁੱਧ ਹੈ, ਤੂੰ ਤਾਂ ਵੀ ਕਰੀ ਜਾਂਦਾ ਹੈ। ਸੋ ਆਓ ਭਾਗਾਂ ਵਾਲਿਓ, ਸਤਿਗੁਰ ਦੇ ਉਪਦੇਸ਼ ਨੂੰ ਸਮਝੀਏ। ਸਿੰਮਲ ਰੁੱਖ ਸਰੀਰ ਮੈਂ ਮੈਜ਼ਨ ਦੇਖ ਭੁਲੰਨ, ਸੇ ਫਲ ਕੰਮ ਨਾ ਆਵਣੀ ਤੇ ਗੁਣ ਮੈਂ ਤਨ ਹਨ। ਕਹਿੰਦੇ ਜਦੋਂ ਤੋਤਾ ਜਾਂਦਾ ਹੈ ਨਾ ਸਿੰਮਲ ਦੇ ਰੁੱਖ ਤੇ, ਜਿਹੜੇ ਉਹਨੂੰ ਫਲ ਨੂੰ ਵੇਖ ਕੇ ਬੜਾ ਆਕਰਸ਼ਿਤ ਹੁੰਦਾ ਹੈ, ਪਰ ਜਦੋਂ ਚੁੰਝ ਮਾਰ ਕੇ ਵੇਖਦਾ ਹੈ ਨਾ, ਉਹ ਕਿਸੇ ਕੰਮ ਦਾ ਨਹੀਂ, ਬਕ ਬਕਾ ਹੁੰਦਾ। ਸਤਿਗੁਰ ਜੀ ਕਹਿੰਦੇ ਪਿਆਰਿਆ, ਤੇਰੀ ਜ਼ਿੰਦਗੀ ਦੇ ਹਾਲਾਤ ਪਤਾ ਕਿੱਦਾਂ ਦੇ ਬਣੇ ਪਏ ਨੇ। ਅੰਧੁਲੇ ਭਾਰ ਉਠਾਇਆ, ਅੱਖਾਂ ਤੋਂ ਦਿਸਦਾ ਕੁਝ ਨਹੀਂ ਹੈ, ਭਾਰ ਜ਼ਿਆਦਾ ਬੰਨ ਬੈਠਾ ਹੈ। ਕਹਿੰਦਾ ਹੈ ਵੀ ਮੈਂ ਇੱਕ ਘਾਟੀ ਚੜ੍ਹਨੀ ਹੈ, ਉਹ ਵੀ ਬੜੀ ਉੱਚੀ ਘਾਟੀ ਚੜ੍ਹਨੀ ਹੈ। ਅੰਧੁਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਅੱਖੀਂ ਲੋਹੜੀ ਨਾ ਲਹਾਂ ਹਉ ਚੜ ਲੰਘਾਂ। ਕਿਤ ਕਿਵੇਂ ਜਾਇਆ ਜਾ ਸਕਦਾ ਹੈ? ਸਤਿਗੁਰ ਜੀ ਕਹਿੰਦੇ ਨੇ ਇੱਥੇ ਸਰੀਰ ਦੀਆਂ ਅੱਖਾਂ ਨਹੀਂ ਜਿਹਦੇ ਕੋਲ ਹੈਗੀਆਂ, ਆ ਦਿਸਦਾ ਨਹੀਂ ਹੈ, ਉਹਦੀ ਗੱਲ ਨਹੀਂ ਹੈ, ਇਹ ਗਿਆਨ ਦੀਆਂ ਅੱਖਾਂ ਦੀ ਗੱਲ ਹੈ। ਜਿਹੜੇ ਬੰਦੇ ਜਿਹੜਾ ਬੰਦਾ ਗਿਆਨ ਦੇ ਪੱਖੋਂ ਹੀਣਾ ਹੋ ਗਿਆ ਹੈ, ਅੰਨਾ ਹੋ ਗਿਆ ਹੈ, ਅੰਧੁਲੇ ਭਾਰ ਉਠਾਇਆ। ਅਸੀਂ ਸਤਿਗੁਰ ਜੀ ਕਹਿੰਦੇ ਜਿਨ੍ਹਾਂ ਨੇ ਗਿਆਨ ਨੂੰ ਨਹੀਂ ਨਾ ਪੱਲੇ ਤੇ, ਕਹਿੰਦੇ ਉਹ ਅੰਨੇ ਨੇ ਤੇ ਵਿਕਾਰਾਂ ਦਾ ਭਾਰ ਉਠਾਈ ਬੈਠੇ ਨੇ। ਜ਼ਿੰਦਗੀ ਦਾ ਜਿਹੜਾ ਰਸਤਾ ਹੈ ਉਹ ਬੜਾ ਲੰਮਾ ਹੈ। ਅੰਧੁਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਅੱਖੀਂ ਲੋੜੀ ਨਾਲਾ ਹਉ ਚੜ ਲੰਘਾ ਕਿਤ। ਬੜਾ ਪਿਆਰਾ ਬਚਨ ਕੀਤਾ ਹੈ ਲਾਸਟਲੇ ਬੰਦ ਦੇ ਅੰਦਰ, ਕਹਿੰਦੇ ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿੱਤ। ਇੱਕ ਇੱਕ ਤੁਕ ਦੇ ਅੰਦਰ ਸਾਰੀ ਤੱਤ ਦੀ ਗੱਲ ਕਰ ਦਿੱਤੀ ਹੈ। ਕਹਿੰਦੇ ਭਾਈ ਨਾਮ ਦੀ ਸੰਭਾਲ ਕਰ। ਕਿਉਂ ਕਰਾਂ ਬਾਬਾ? ਕਹਿੰਦੇ ਬੱਧਾ ਛੁੱਟੈ ਜਿੱਤ, ਕਹਿੰਦੇ ਬੰਧਨਾਂ ਤੋਂ ਤੇਰਾ ਛੁਟਕਾਰਾ ਹੋ ਜਾਵੇਗਾ, ਤੂੰ ਜਿੱਤ ਜਾਵੇਂਗਾ। ਕਦੋਂ ਜਿੱਤੇਗਾ? ਜਦੋਂ ਤੂੰ ਨਾਮ ਦੀ ਸੰਭਾਲ ਕਰੇਗਾ, ਨਾਮ ਨੂੰ ਆਪਣੀ ਸੁਰਤ ਦਾ ਆਧਾਰ ਬਣਾਵੇਂਗਾ। ਮੈਂ ਲਾਸਟ ਤੇ ਇੱਕ ਦੋ ਹੱਥ ਬੰਨ੍ਹ ਕੇ ਬੇਨਤੀਆਂ ਕਰਨੀਆਂ ਨੇ ਆਪ ਸਰਬੱਤ ਸੰਗਤ ਦੇ ਅੱਗੇ। ਭਾਗਾਂ ਵਾਲਿਓ, ਆਪਣੇ ਘਰਾਂ ਦੇ ਵਿੱਚ ਬਾਣੀ ਨੂੰ ਜ਼ਰੂਰ ਪੜ੍ਹੋ, ਆਪਣੇ ਬੱਚਿਆਂ ਨੂੰ ਬਾਣੀ ਪੜ੍ਹਨ ਪ੍ਰਤੀ ਪ੍ਰੇਰਿਤ ਕਰੋ, ਆਪ ਮਿਹਨਤੀ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਅੱਗੋਂ ਮਿਹਨਤੀ ਬਣਾਓ। ਵਿਹਲੇ ਬੈਠ ਕੇ ਖਵਾਉਣਾ ਬੱਚੇ ਦਾ ਸੁਭਾਅ ਕਦੇ ਨਾ ਬਣਾਓ। ਬੱਚੇ ਦੇ ਅੱਗੇ ਲੋੜ ਤੋਂ ਵੱਧ ਇੰਨੀਆਂ ਸਹੂਲਤਾਂ ਪ੍ਰੋਵਾਈਡ ਨਾ ਕਰੋ ਵੀ ਕੱਲ੍ਹ ਨੂੰ ਤੁਹਾਡਾ ਹੀ ਬੱਚਾ ਤੁਹਾਨੂੰ ਪਹਿਚਾਨਣ ਤੋਂ ਇਨਕਾਰ ਕਰ ਦੇਵੇ। ਕੋਸ਼ਿਸ਼ ਕਰੋ ਆਪ gurbani ਦੇ ਗੁਟਕੇ ਤੁਹਾਡੇ ਹੱਥਾਂ 'ਚ ਹੋਣ ਤੇ ਬੱਚੇ ਵੇਖ ਕੇ ਵੀ gurbani ਨੂੰ ਪੜ੍ਹਨ। ਘਰਾਂ ਦੇ ਮਾਹੌਲ ਇੱਦਾਂ ਦੇ ਬਣ ਜਾਣ, ਪ੍ਰਸ਼ਾਦਾ ਪਾਣੀ ਤਿਆਰ ਕਰਦਿਆਂ ਵੀ ਸਾਡੀ ਸਾਡੀ ਜਿਹੜੀ ਸੁਰਤ ਹੈ ਉਹਦੇ ਵਿੱਚ ਬਾਬੇ ਦੀ ਬਾਣੀ ਚੱਲਦੀ ਹੋਵੇ, ਸਾਡੀ ਰਸਨਾ ਤੋਂ ਬਾਬੇ ਦੀ ਬਾਣੀ ਅਸੀਂ ਉਚਾਰ ਰਹੀ ਹੋਈਏ, ਤਾਂ ਜਦੋਂ ਸਾਡੇ ਬੱਚੇ ਦੇਖਣ ਸਾਡੇ ਮਾਂ-ਬਾਪ ਇੰਨੇ ਵਧੀਆ ਤਰੀਕੇ ਨਾਲ ਜੀਵਨ ਜਿਉ ਰਹੇ ਨੇ ਤੇ ਅਸੀਂ ਕਿਉਂ ਨਾ ਇਦਾਂ ਦਾ ਜੀਵਨ ਜੀਏ। ਬੱਚਿਆਂ ਨੂੰ Punjabi ਪੜ੍ਹਾਓ। ਕਦੇ ਵੀ Punjabi ਬੋਲਣ ਤੋਂ, Punjabi ਪੜ੍ਹਾਉਣ ਤੋਂ ਕਦੇ ਵੀ ਸ਼ਰਮ ਨਾ ਕਰੋ। ਜੇ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ Punjabi ਪੜ੍ਹਨ ਤੇ Punjabi ਬੋਲਣ ਤੇ ਬੈਨ ਹੈ ਜਾਂ ਉਹ ਇਹਨਾਂ ਬੱਚਿਆਂ ਨੂੰ ਜੁਰਮਾਨਾ ਲਾਉਂਦੇ ਨੇ, ਤੁਹਾਡਾ ਫਰਜ਼ ਬਣਦਾ ਹੈ ਸਿੱਖੋ ਆਪਣੀ ਧਰਤੀ ਤੇ ਬੈਠੇ ਹੋ, ਤੁਹਾਡੀ ਆਪਣੀ ਮਾਂ ਬੋਲੀ ਹੈ, ਕਿਸੇ ਹੋਰ ਦੀ ਨਹੀਂ ਹੈ।
ਉਹਦੇ ਹੱਕ ਦੇ ਵਿੱਚ ਖੜੋ। ਆਪਣੇ ਬੱਚਿਆਂ ਨੂੰ ਦੱਸੋ ਵੀ ਤੁਹਾਡੀ ਬੋਲੀ ਤੁਹਾਡੇ ਲਈ ਕਿੱਡੀ ਕੀਮਤੀ ਹੈ। ਅੱਜ ਜੇ ਬੋਲੀ ਕੀਮਤੀ ਹੋਵੇਗੀ, ਕੱਲ੍ਹ ਨੂੰ ਤੁਸੀਂ ਵੀ ਉਹਨਾਂ ਵਾਸਤੇ ਬੜੇ ਕੀਮਤੀ ਹੋਵੋਗੇ। ਜਿੰਨੀ ਕੀਮਤ ਤੁਸੀਂ ਬੱਚਿਆਂ ਦੇ ਸਾਹਮਣੇ ਰੱਖੋਗੇ, ਉਹ ਓਨੇ ਕੀਮਤੀ ਤੁਹਾਨੂੰ ਸਮਝਣਗੇ। ਜ਼ਰੂਰ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ Punjabi ਪੜ੍ਹਾਓ, ਬੱਚਿਆਂ ਨੂੰ Punjabi ਦੀ gurbani ਦੀ ਅਹਿਮੀਅਤ ਦੱਸੋ। ਗੁਰਦੁਆਰਾ ਸਾਹਿਬ ਗੁਰਮਤਿ ਦੀਆਂ ਕਲਾਸਾਂ ਦੇਖੋ। ਆਪਾਂ ਹੋਰ ਟਿਊਸ਼ਨਾਂ ਤੇ ਸਕੂਲਾਂ ਦੇ ਵਿੱਚ ਬੜੇ ਖਰਚ ਕਰਦੇ ਹਾਂ, ਤੇ ਮਾਫ ਕਰਿਓ, ਜਦੋਂ ਗੱਲ gurbani ਪੜ੍ਹਨ ਤੇ ਪੜ੍ਹਾਉਣ ਦੀ ਆਉਂਦੀ ਹੈ ਤੇ ਉੱਥੇ ਆਪਾਂ ਪਤਾ ਕੀ ਕਹਿੰਦੇ ਆ? ਪਹਿਲੀ ਤੇ ਗੱਲ ਹੈ, ਕੋਈ ਬੱਚੇ ਹੀ ਗੁਰਦੁਆਰਿਆਂ 'ਚ ਭੇਜਣ ਨੂੰ ਤਿਆਰ ਨਹੀਂ ਹੈ gurbani ਪੜ੍ਹਨ ਪੜ੍ਹਾਉਣ ਵਾਸਤੇ। ਮੈਨੂੰ ਇੱਥੋਂ ਦੇ ਮਾਹੌਲ ਦਾ ਪਤਾ ਨਹੀਂ ਹੈ। ਜ਼ਿਆਦਾਤਰ ਕੀ ਵੇਖੀਦਾ ਹੈ ਵੀ ਬੱਚਿਆਂ ਕੋਲ ਟਾਈਮ ਹੀ ਨਹੀਂ ਹੈ, ਕੋਈ ਪੜ੍ਹਨ ਪੜ੍ਹਾਉਣ ਵਾਸਤੇ ਤਿਆਰ ਨਹੀਂ ਹੈ, ਤਵਾਰੀਖ ਦੇ ਪੰਨੇ ਦੱਸਣ ਵਾਸਤੇ ਤਿਆਰ ਨਹੀਂ। ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਆਉਣੇ ਨੇ ਹੁਣ। ਦੱਸੋ ਬੱਚਿਆਂ ਨੂੰ ਕਿਵੇਂ ਆਪਣੀ ਖਾਤਰ, ਸਾਡੀ ਖਾਤਰ ਕਿਵੇਂ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਕਿੰਨਾ ਜ਼ਾਲਮਾਂ ਨੇ ਉਹਨਾਂ ਤੇ ਜ਼ੁਲਮ ਕੀਤਾ ਹੈ, ਨੀਹਾਂ 'ਚ ਚਿਣਿਆ ਗਿਆ ਹੈ, ਠੰਡੇ ਬੁਰਜ 'ਚ ਰੱਖਿਆ ਗਿਆ ਹੈ। ਕਿਸੇ ਦੇ ਅੱਗੇ ਚਮਕੌਰ ਦੀ ਗੜੀ ਹੈ, ਕਿਸੇ ਦੇ ਅੱਗੇ ਸਰਸਾ ਨਦੀ ਹੈ। ਬੱਚਿਓ, ਤੁਹਾਡੇ ਸਾਹਮਣੇ ਵੀ ਇਦਾਂ ਦੇ ਹਾਲਾਤ ਬਣ ਸਕਦੇ ਨੇ। ਖੜੇ ਨੇ, ਅੜੇ ਨੇ ਕਿ ਨਹੀਂ, ਜੋ ਤੁਸੀਂ ਕਹਿ ਰਹੇ ਹੋ ਸਾਨੂੰ ਉਹ ਪ੍ਰਵਾਨ ਨਹੀਂ ਹੈ। ਜੁਰਤ ਹੈ ਉਹਨਾਂ ਦੇ ਅੰਦਰ, ਤੇ ਸੱਚ ਜਾਣਿਓ ਉਹਨਾਂ ਦੀ ਜੁਰਤ ਵੇਖ ਕੇ ਵੱਡੇ ਵੱਡੇ ਵੀ ਦੰਗ ਰਹਿ ਗਏ ਨੇ। ਵੱਡਿਆਂ ਵੱਡਿਆਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਖਿਸਕ ਗਈ ਹੈ। ਹੱਦ ਹੋ ਗਈ ਵੀ ਛੋਟੇ ਛੋਟੇ ਬੱਚੇ ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਉਹਨੂੰ ਸਵਾਲ ਕਰਦੇ ਨੇ, ਉਹਦੇ ਸਵਾਲਾਂ ਦਾ ਜਵਾਬ ਦਿੰਦੇ ਨੇ, ਹੈਰਾਨ ਰਹਿ ਜਾਂਦੀ ਹੈ ਕਾਇਨਾਤ। ਸੂਬਾ ਸਰਹੰਦ ਕਹਿੰਦਾ, ਬੱਚੇ ਡਰਿਆ ਡਰਾਇਆ ਨਹੀਂ ਡਰੇ, ਧਮਕਾਇਆ ਨਹੀਂ ਇਹਨਾਂ ਨੂੰ ਕੁਛ ਹੋਇਆ, ਬੜੇ ਲਾਲਚ, ਬੜੇ ਡਰਾਵੇ, ਮੌਤ ਦੇ ਡਰ, ਬੜੇ ਕਹਿਰ ਕਰਕੇ ਵੇਖ ਲੈ, ਕਹਿੰਦਾ ਇਹਨਾਂ ਨੂੰ ਹੋਇਆ ਕੁਛ ਨਹੀਂ। ਕਹਿੰਦਾ ਮੇਰੀ ਕੀ ਇੱਜ਼ਤ ਰਵੇਗੀ ਜੇ ਮੈਂ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਨਾ ਝੁਕਾ ਪਾਇਆ। ਕਹਿੰਦਾ ਏਦਾਂ ਕਰੋ ਵੀ ਇਹਨਾਂ ਨੇ ਏਦਾਂ ਨਹੀਂ ਝੁਕਣਾ, ਇਹਨਾਂ ਨੂੰ ਕਿਸੇ ਸਾਜ਼ਿਸ਼ ਤਹਿਤ ਝੁਕਾਇਆ ਜਾਵੇ। ਕੌਣ ਸੀ ਉਹ? ਕੀ ਅੱਜ ਸਾਨੂੰ ਏਦਾਂ ਦੀਆਂ ਸਾਜ਼ਿਸ਼ਾਂ ਦਾ ਪਤਾ ਹੈ ਨਾ?
ਅੱਜ ਅਸੀਂ ਚੁੱਪ ਕਰਕੇ ਸੁੱਤੇ ਪਏ ਆ। ਕਹਿੰਦਾ ਇਹਨਾਂ ਨੂੰ ਡਰਾਇਆ, ਡਰਾਇਆ ਨਹੀਂ ਇਹ ਡਰੇ, ਕਹਿੰਦਾ ਇਹਨਾਂ ਨੂੰ ਕਿਸੇ ਸਾਜ਼ਿਸ਼ ਤਹਿਤ ਅੱਜ ਨੀਵਾਂ ਵਿਖਾਉਣਾ ਹੈ ਤੇ ਵਿਖਾ ਕੇ ਰਹਿਣਾ ਹੈ। ਕਚਹਿਰੀ ਦਾ ਵੱਡਾ ਨਹੀਂ ਛੋਟਾ ਦਰਵਾਜ਼ਾ ਖੋਲ ਦਿੰਦਾ ਹੈ। ਧੰਨ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਉਹ ਸੂਰਮੇ ਜਿਹੜੇ ਸੂਬੇ ਵਜ਼ੀਰ ਖਾਨ ਦੀ ਚਾਲ ਨੂੰ ਜਿੰਨੇ ਪਤਾ ਨਹੀਂ ਕਿੰਨੇ ਦਿਮਾਗ ਲਾ ਕੇ ਬਣਾਈ ਹੋਵੇਗੀ, ਕਿੰਨੇ ਲੋਕ ਉਹਦੇ ਨਾਲ ਸਿਰ ਜੋੜ ਕੇ ਬੈਠੇ ਹੋਣਗੇ ਵੀ ਇਹਨਾਂ ਨੂੰ ਏਦਾਂ ਝੁਕਾਇਆ ਜਾ ਸਕਦਾ ਹੈ। ਸਕਿੰਟਾਂ ਦੇ ਵਿੱਚ ਉਸ ਚਾਲ ਨੂੰ ਫੇਲ ਕਰ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੇ। ਐਦਾਂ ਦੀ ਜੁਰਤ ਆਪਣੇ ਬੱਚਿਆਂ ਦੇ ਅੰਦਰ ਪੈਦਾ ਕਰੋ, ਬੱਚਿਆਂ ਨੂੰ gurbani ਪੜ੍ਹਾਓ, ਆਪ ਬਾਣੀ ਪੜ੍ਹੋ, ਆਪਣੇ ਘਰਾਂ ਦੇ ਵਿੱਚ ਬਾਣੀ ਦੀ ਵਿਚਾਰ ਕਰੋ। ਦੇਖਿਓ ਸਾਡੇ ਘਰਾਂ ਦੇ ਮਾਹੌਲ, ਸਾਡਾ ਆਲਾ ਦੁਆਲਾ ਕਿੰਨਾ ਵਧੀਆ ਤੇ ਕਿੰਨਾ ਸ਼ਾਂਤਮਈ ਹੋ ਜਾਂਦਾ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਬਾਬੇ ਦੀ ਬਾਣੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਵੋ। ਬਾਬੇ ਦੀ ਬਾਣੀ ਹੈ ਤੇ ਸੱਚ ਜਾਣਿਓ ਸਭ ਕੁਝ ਹੈ। ਬਾਣੀ ਤੋਂ ਬਿਨਾਂ ਅਸੀਂ ਕੱਖੋਂ ਹੌਲੇ ਹਾਂ, ਬਾਣੀ ਤੋਂ ਬਿਨਾਂ ਸਾਡਾ ਕੁਝ ਵੀ ਨਹੀਂ ਹੈ। ਅੱਜ ਸਾਨੂੰ ਇਸ ਚੀਜ਼ ਦਾ ਪਤਾ ਤਾਂ ਲੱਗ ਰਿਹਾ ਹੈ, ਪਰ ਮਾਫ ਕਰਿਓ ਅਸੀਂ ਅਹਿਸਾਸ ਨਹੀਂ ਕਰ ਪਾ ਰਹੇ। gurbani ਦੇ ਨਾਲ ਜੁੜੋ, gurbani ਨੂੰ ਆਪਣੀ ਜਾਨ ਤੋਂ ਵੱਧ ਪਿਆਰੀ ਰੱਖੋ, ਆਪਣੇ ਘਰਾਂ ਦੇ ਮਾਹੌਲ ਸੋਹਣੇ ਬਣਾਓ। ਬਾਬਾ ਮਿਹਰ ਕਰੇ। ਗੁਰੂ ਨਾਨਕ ਪਾਤਸ਼ਾਹ ਜੀ ਜੀ ਦੀਆਂ ਸਿੱਖਿਆਵਾਂ ਨੂੰ ਸਮਰਪਿਤ ਜੁੜ ਬੈਠੇ ਆ। ਕਾਸ਼ ਉਹ ਸਿੱਖਿਆਵਾਂ ਸਾਡੀ ਸੁਰਤ ਦਾ ਆਧਾਰ ਬਣ ਜਾਣ। ਦੇਖਿਓ ਸਾਡੇ ਕਿੱਦਾਂ ਦੇ ਮਾਹੌਲ ਬਣ ਜਾਂਦੇ। ਬਾਬਾ ਮਿਹਰ ਕਰੇ। ਹੁਣ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਸਾਰੀ ਸਮਾਪਤੀ ਤੋਂ ਬਾਅਦ ਵਿੱਚ ਆਪਣੇ ਘਰਾਂ ਨੂੰ ਚਾਲੇ ਪਾਉਣ ਦੀ ਕੋਸ਼ਿਸ਼ ਕਰਿਓ। ਬਾਬਾ ਮਿਹਰ ਕਰੇ। ਮੇਰੇ ਤੋਂ ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਬਚਨ ਮਾਲਕ ਦਾ ਸਮਝ ਕੇ ਹਿਰਦੇ ਵਿੱਚ ਵਸਾ ਲੈਣਾ ਜੀ। ਕੋਟਾਨ ਕੋਟ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਪ੍ਰਬੰਧਕ ਵੀਰਾਂ ਦਾ ਧੰਨਵਾਦ।